ਬੀਤੇ ਦਿਨੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ Deep Sardarni ਲਾਈਵ ਹੋਈ ਸੀ ਤੇ ਲਾਈਵ ਹੋਣ ਤੋਂ ਬਾਅਦ ਲੋਕਾਂ ਦੇ ਕਮੈਂਟ ਆਉਣੇ ਸ਼ੁਰੂ ਹੋ ਗਏ ਕਿ ਤੁਸੀਂ ਆਪਣੇ ਹਸਬੈਂਡ ਨੂੰ ਇੰਸਟਾਗ੍ਰਾਮ ਅਕਾਊਂਟ ਦੇ ਉੱਪਰੋਂ ਅਨਫੋਲੋ ਕਿਉਂ ਕੀਤਾ ਤੇ ਤੁਸੀਂ ਹੁਣ ਦੁਬਾਰੇ ਆਸਟ੍ਰੇਲੀਆ ਕਿਉਂ ਨਹੀਂ ਜਾਂਦੇ ਪਏ, ਤੁਹਾਡੀ ਤੁਹਾਡੇ ਹਸਬੈਂਡ ਨਾਲ ਲੜਾਈ ਹੋ ਗਈ ਆ। ਸੋ ਇਹਨਾਂ ਗੱਲਾਂ ਦਾ ਜਵਾਬ ਦਿੰਦੇ ਹੋਇਆ Deep Sardarni ਨੇ ਕਿਹਾ ਸੀ ਕਿ ਮੇਰੇ ਤੋਂ ਗਲਤੀ ਨਾਲ ਅਨਫੋਲੋ ਹੋ ਗਿਆ ਮੇਰਾ ਹਸਬੈਂਡ, ਮੈਂ ਦੁਬਾਰੇ ਫੋਲੋ ਜ਼ਰੂਰ ਕਰਾਂਗੀ। ਸੋ ਨਾਲ ਦੀ ਨਾਲ Deep Sardarni ਨੇ ਕੁਝ ਕੁ ਸਟੋਰੀਆਂ ਤੇ ਕੁਝ ਕੁ ਵੀਡੀਓਜ਼ ਵੀ ਸਾਂਝੀਆਂ ਕੀਤੀਆਂ ਆਪਣੇ ਹਸਬੈਂਡ ਦੇ ਨਾਲ ਉਸੇ ਟਾਈਮ। ਸੋ ਉੱਥੇ ਹੀ ਨਾਲ ਦੀ ਨਾਲ ਜਦੋਂ Deep Sardarni ਨੂੰ ਪੁੱਛਿਆ ਗਿਆ ਕਿ ਤੁਸੀਂ ਆਸਟ੍ਰੇਲੀਆ ਹੁਣ ਵਾਪਸ ਕਦੋਂ ਜਾਓਗੇ, ਤਾਂ Deep Sardarni ਨੇ ਇੱਕ ਸਟੋਰੀ ਸਾਂਝੀ ਕੀਤੀ, ਜੋ ਸਟੋਰੀ ਤੁਸੀਂ ਅੱਗੇ ਦੇਖੋਗੇ। ਬਾਕੀ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ Deep Sardarni ਦਾ ਲਾਈਵ ਆ ਜਿਹੜਾ ਕਿ ਤੁਹਾਨੂੰ ਉਸ ਦਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂ, ਜਾ ਕੇ ਤੁਸੀਂ ਸਾਰਾ ਲਾਈਵ ਜ਼ਰੂਰ ਦੇਖ ਕੇ ਆਓ, ਜਿਸ ਦੇ ਵਿੱਚ Deep Sardarni ਨੇ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਸੀ ਕਿ ਮੇਰੇ ਹਸਬੈਂਡ ਨਾਲ ਮੇਰੀ ਕੋਈ ਲੜਾਈ ਨਹੀਂ ਹੋਈ, ਮੇਰੇ ਤੋਂ ਗਲਤੀ ਨਾਲ ਅਨਫੋਲੋ ਹੋ ਗਏ ਹੋਣੇ। ਸੋ ਬਾਕੀ Deep Sardarni ਨੇ ਇਹੀ ਕਿਹਾ ਕਿ ਮੈਂ 5-7 ਦਿਨਾਂ ਦੇ ਵਿੱਚ ਆਸਟ੍ਰੇਲੀਆ ਚੱਲ ਜਾਊਂਗੀ। ਬਾਕੀ ਤੁਸੀਂ ਸਟੋਰੀ ਅੱਗੇ ਦੇਖ ਸਕਦੇ ਹੋ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।